ਸਵਰਗੀ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ 19ਵੀਂ ਬਰਸੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਮਨਾਈ ਗਈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਕੇਂਦਰੀ ਜਲ ਸਪਲਾਈ ਮੰਤਰੀ ਗਜੇਂਦਰ ਸ਼ੇਖਾਵਤ, ਪੰਜਾਬ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸੁਖਦੇਵ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਬੀਬੀ ਜਗੀਰ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਜ਼ਿਕਰਯੋਗ ਹੈ ਕਿ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਦੇ ਲਗਾਤਾਰ 27 ਵਾਰ ਪ੍ਰਧਾਨ ਰਹੇ ਨੇ ਅਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਹਨਾਂ ਦਾ ਨਾਮ ਹਮੇਸ਼ਾ ਵੱਡਾ ਬਣਿਆ ਰਹੇਗਾ।
मुफ्त की रेवड़ियां लेकर के, आपका लालच दे करके आप लोगों के बीच में आए हैं। पंजाब जैसे संवेदनशील सूबे और पंजाब जैसे सीमावर्ती सूबे में इस तरह की कैजुअल सरकार का होना पंजाब के भविष्य के लिए घातक हो सकता है। आज केवल एक साल बीतने के बाद में ही वो आज स्पष्ट चित्र सबके सामने दिखाई देने लगा है। जिस तरह से पंजाब में law and order situation compromise हुई है, जिस तरह से पंजाब में गैंगस्टर्स और माफिया राज का उदय हुआ है, जिस तरह से पंजाब में बेतहाशा ड्रग्स की में और वृद्धि हुई है, निश्चित रूप से पंजाब के हालात सेंसिटिव हुए हैं। लेकिन इन सब से ऊपर भी जिस तरह से पंजाब में अलगाववाद की अग्नि को फिर भड़काने की कोशिश की जा रही है, ये निश्चित रूप से चिंता का विषय है। लेकिन माननीय गृह मंत्री जी ने पंजाब के मुख्यमंत्री को इस बात के लिए अपनी तरफ से निशर्त समर्थन दिया है और सहयोग, पूर्ण सहयोग करने का भरोसा दिलाया है कि अलगाववाद पंजाब में न पनपे और पंजाब में इस तरह के हालात न बिगड़े, उसके लिए भारत सरकार पूरे ताकत के साथ में पंजाब की सरकार के पीछे खड़ी है।
ਐਨਐਸਏ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੱਕ ਇਹੋ ਜਿਹੀ ਸ਼ਖਸੀਅਤ ਆ ਕਿ ਜਿਹਦਾ ਮਨੁੱਖ ਦੇ ਅੰਦਰ ਚਾਨਣ ਹੋ ਜਾਂਦਾ, ਉਹਨਾਂ ਦਾ ਨਾਂ ਲੈ ਕੇ ਮਨੁੱਖ ਦੇ ਅੰਦਰ ਚਾਨਣ। ਉਹ ਚਾਨਣ ਜਿਹੜਾ ਆ ਉਹਨਾਂ ਨੇ ਵੰਡਿਆ ਵੀ ਆ। ਅੱਜ ਜਿੰਨਾ ਪੰਥ ਦਾ ਪਰਿਵਾਰ ਇੱਥੇ ਬੈਠਾ, ਇਹ ਉਹ ਦੇਖ ਲੈਂਦੇ ਸੀ, ਉਹਨਾਂ ਦੀ ਇੱਕ ਬਾਜ ਵਾਲੀ ਅੱਖ ਹੁੰਦੀ ਸੀ, ਉਹ ਦੇਖ ਲੈਂਦੇ ਸੀ ਵੀ ਮਨੁੱਖ ਸਿੱਖੀ 'ਚ ਪਰਪੱਕਤਾ ਦੇ ਵਿੱਚ ਆ ਤੇ ਹੌਸਲੇ ਵਾਲਾ, ਉਹਨੂੰ ਚੁੱਕਦੇ ਸੀ ਤੇ ਰਾਜਨੀਤੀ ਦੇ ਵਿੱਚ ਉਹਨੂੰ ਲਿਆਉਂਦੇ ਸੀ। ਫਿਰ ਉਹ ਰਾਜਨੀਤੀ 'ਚ ਲਿਆ ਕੇ ਆਪਣੇ ਤੋਂ ਵੱਡੇ ਮੁਕਾਮਾਂ ਤੱਕ ਵੀ ਲੈ ਗਏ। ਇਹ ਉਹਨਾਂ ਦੀ ਜਾਦੂਗਰੀ ਨਹੀਂ ਸੀ, ਉਹਨਾਂ ਦੀ ਕਲਾ ਸੀ ਜਿਹੜੀ ਸਤਿਗੁਰੂ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ। ਸੋ ਮੈਂ ਸਮਝਦਾ ਇਹ ਸਿੱਖ ਪੰਥ ਦੇ ਵਿੱਚ ਧਰੂ ਤਾਰੇ ਦੀ ਤਰ੍ਹਾਂ ਇੱਕ ਅਥਾਰਟੀ ਬਣ ਕੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਐਵੇਂ ਚਮਕਦੇ ਰਹਿਣੇ ਆ। ਇਹੋ ਹੀ ਕਾਰਨ ਆ ਕਿ ਅੱਜ ਰਾਜਨੀਤੀ ਦੇ ਕਿਸੇ ਮਹਾਰ ਤੇ ਚਲੇ ਜਾਓ, ਇਹ ਸਹਿਬ ਨਹੀਂ ਗੱਲ ਹੁੰਦੀ, ਤੇ ਖਾਸ ਕਰਕੇ ਕਿਉਂਕਿ ਮੈਂ ਉਹਨਾਂ ਦੀ ਵੱਡੀ ਸੰਗਤ ਕਰਦਾ ਰਿਹਾ ਤੇ ਉਹ ਮੇਰੇ ਨਾਲ ਹਰ ਇੱਕ ਥਾਂ ਜਦੋਂ ਮੈਂ ਦੇਖਦਾ ਉੱਥੇ ਉਹ ਆਟੋਮੈਟਿਕਲੀ ਨਾਂ ਜਿਹੜਾ ਆਉਣਾ ਹੋ ਹੀ ਜਾਂਦਾ। ਪਰ ਉਹ ਨਾਂ ਵੱਡਾ ਨਹੀਂ ਸੀ, ਉਹਨਾਂ ਦੀ ਜਿਹੜੀ ਇਹ ਸਿੱਖ ਪ੍ਰਸਤੀ, ਪੰਥ ਪ੍ਰਸਤੀ ਸੀ, ਉਹ ਮੂਹਰੇ ਆਉਂਦੀ ਸੀ। ਔਰ ਉਹਨਾਂ ਨੇ ਹਮੇਸ਼ਾ ਹੀ ਵਿਖੜਿਆਂ ਪੈਂਡਿਆਂ ਦੇ ਵਿੱਚ ਵੀ ਯੋਗ ਅਗਵਾਈ ਕੀਤੀ। ਜਿਸ ਵੇਲੇ ਸਮਾਂ ਕਈ ਵਾਰੀ ਭਿਆਨਕਰ ਵੀ ਆਇਆ, ਪਰ ਉਹਨਾਂ ਨੇ ਉਹ ਸਤਿਗੁਰ ਦੀਆਂ ਦਿੱਤੀਆਂ ਪੈੜਾਂ, ਉਹਨਾਂ ਪੈੜਾਂ ਦੇ ਅਨੁਸਾਰ ਪੰਥ ਨੂੰ ਵੀ ਸੇਧ ਦਿੱਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸੇਧ ਦਿੱਤੀ। ਉਹ ਜਿਹੜਾ ਸਮਾਂ, ਉਹ ਸਮਾਂ ਹੁਣ ਟੱਪ ਗਿਆ, ਕਿਉਂਕਿ ਉਸ ਵੇਲੇ ਜਿਹੜੇ ਜਥੇਦਾਰ ਵੀ ਹੁੰਦੇ ਸੀ, ਮੈਂ ਨਿੰਦਦਾ ਨਹੀਂ ਕਿਸੇ ਨੂੰ ਵੀ, ਹੁਣ ਵੀ ਸਾਰੇ ਮੈਂਬਰ ਸਤਿਕਾਰਯੋਗ ਆ, ਜਥੇਦਾਰ ਵੀ ਸਤਿਕਾਰਯੋਗ ਆ, ਪਰ ਉਹ ਜਥੇਦਾਰੀ ਕਲਚਰ ਜਿਹੜਾ ਸੀ, ਉਹ ਜਥੇਦਾਰੀ ਕਲਚਰ ਕੀ ਹੁੰਦਾ ਸੀ? ਉਹ ਹੁੰਦਾ ਸੀ ਵੀ ਮੈਂ ਮਰਾਂ ਤੇ ਪੰਥ ਜੀਵੇ। ਅੱਜ ਕਈ ਵਾਰੀ ਆਪਾਂ ਉਹਨੂੰ ਉਲਟਾ ਕਰਕੇ ਦੇਖਦੇ ਹਾਂ, ਕਿਉਂਕਿ ਪੰਥ ਸਰਜੀਤ ਰਹੂਗਾ ਤੇ ਫਿਰ ਕੌਮ ਵੀ ਤੇ ਉਹਦੇ ਨਾਲ ਜਿਹੜੇ ਇਹਦੇ ਵਿੱਚ ਵਿਚਰਨ ਵਾਲੇ ਉਹ ਵੀ ਰਹਿਣਗੇ। ਸੋ ਉਹਨਾਂ ਦੀਆਂ ਮੈਂ ਤਾਂ ਘੰਟਿਆਂ ਬੱਧੀ ਉਹਨਾਂ ਤੇ ਬੋਲ ਸਕਦਾ। ਉਹਨਾਂ ਦਾ ਜੀਵਨ ਇੱਕ ਮਿਸਾਲੀ ਜੀਵਨ ਸੀ। ਹਰ ਇੱਕ ਪੱਖ ਦੇ ਉੱਤੇ ਜੇ ਉਹਨਾਂ ਨੂੰ ਇੱਥੇ ਬੈਠੇ ਦੇਖਦੇ ਸੀ ਆ ਪਿਛਲੇ ਕਮਰੇ ਦੇ ਵਿੱਚ, ਉਹਨਾਂ ਦੀ ਗੱਲ ਕਰਨ ਦਾ ਢੰਗ ਤਰੀਕਾ, ਬੇਬਾਕ ਹੋ ਕੇ ਉਹ ਗੱਲ ਜਿਹੜੀ ਆਪਣੀ ਕਹਿ ਜਾਂਦੇ ਸੀ। ਇਹ ਬੇਬਾਕੀ ਦਾ ਸਬੂਤ ਇੱਥੇ ਸਾਡੇ ਉਸ ਵੇਲੇ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਸਰਜੀਤ ਸਿੰਘ ਬਰਨਾਲਾ ਨੇ ਬਿਆਨ ਵੀ ਕੀਤਾ ਸੀ। ਸੋ ਇਹ ਬਿਆਨ ਕੀਤੀਆਂ ਗਾਥਾ ਜਿਹੜੀਆਂ ਇੱਦਾਂ ਚਲੀਆਂ ਜਾਣੀਆਂ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਤਾਂ ਇੱਕੋ ਹੀ ਅਰਦਾਸ ਕਰਦਾ ਹੁੰਦਾ ਕਿ ਸਾਨੂੰ ਵੀ ਸਤਿਗੁਰੂ ਜੀ ਇਹ ਸੋਝੀ ਬਖਸ਼ਿਸ਼ ਕਰ। ਉਸ ਰੰਗਲੇ ਸੱਜਣ, ਉਸ ਪਵਿੱਤਰ ਆਤਮਾ ਨੇ ਇਸ ਧਰਤੀ ਤੇ ਆ ਕੇ ਜੇ ਗੁਰਸਿੱਖੀ 'ਚ ਪੈਰ ਰੱਖਿਆ, ਫਿਰ ਕੇਸਾਂ ਸਵਾਸਾਂ ਨਾਲ ਨਿਭਾਈ। ਇਹ ਦੇਖੋ, ਆ ਜਿਹੜਾ ਸਮਾਂ ਚੱਲ ਰਿਹਾ, ਇਹ ਇਸੇ ਤਰਜ਼ ਤੇ ਚੱਲ ਰਿਹਾ ਤੇ ਮੈਨੂੰ ਪਿੱਛੇ ਇਹਦੇ ਰਾਜਨੀਤੀ ਦੀਂਹਦੀ ਆ। ਉਹ ਰਾਜਨੀਤੀ ਕੀ ਆ ਕਿ ਸੌਖਾ ਜਿਹਾ ਢੰਗ ਹੁੰਦਾ, ਜਿਹੜੇ ਨਫ਼ਰਤੀ ਆਪਾਂ ਪੈਦਾ ਕਰ ਦਈਏ, ਵੱਖ-ਵੱਖ ਫਿਰਕਿਆਂ 'ਚ ਨਫ਼ਰਤਾਂ ਜਿਹੀਆਂ ਸ਼ੁਰੂ ਹੋ ਜਾਣ, ਫਿਰ ਉਹਦਾ ਕਈ ਵਾਰੀ ਵੱਡਾ ਸਿਆਸੀ ਲਾਹਾ ਲੈਣ ਵਾਲੇ ਲੋਕ ਯਤਨ ਵੀ ਕਰਦੇ ਆ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਯਾਦ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਆਪਣੇ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਸਾਰੀ ਜ਼ਿੰਦਗੀ ਪੰਥ ਪ੍ਰਸਤੀ ਦੇ ਵਿੱਚ ਲਬਰੇਜ਼ ਹੋ ਕੇ, ਪੰਥ ਪ੍ਰਸਤੀ ਦਾ ਝੰਡਾ ਬਰਦਾਰ ਹੋ ਕੇ ਜਿਹੜਾ ਆਪਣੀ ਪਹਿਚਾਣ ਬਣਾਈ, ਆਪਣੇ ਸਹਿਚਾਰ ਰਾਹੀਂ ਵੀ, ਆਪਣੇ ਵਿਵਹਾਰ ਰਾਹੀਂ ਵੀ, ਆਪਣੀ ਸਿਧਾਂਤਕ ਪਕੜ ਤੇ ਸਿਧਾਂਤਕ ਪਹਿਰੇਦਾਰੀ ਦੇ ਤੌਰ ਤੇ ਵੀ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਮੈਂ ਕਹਿ ਸਕਦਾ ਕਿ ਜਥੇਦਾਰ ਟੌਹੜਾ ਸਾਹਿਬ ਦੀਆਂ ਯਾਦਾਂ ਹਮੇਸ਼ਾ ਅਮਿੱਟ ਰਹਿਣਗੀਆਂ, ਜਿਨ੍ਹਾਂ ਦਾ ਵੀ ਉਹਨਾਂ ਨਾਲ ਵਾਹ ਪਿਆ। ਪੰਜਾਬ ਦੀ ਮੌਜੂਦਾ ਸਰਕਾਰ ਨੇ ਆਪਣੇ ਜਿਸ ਤਰ੍ਹਾਂ ਕਿਰਦਾਰ ਰਾਹੀਂ ਕਹਿ ਲਓ, ਕੰਮਕਾਰ ਰਾਹੀਂ ਕਹਿ ਲਓ, ਮਤਲਬ ਲੋਕਾਂ ਦੇ ਮਨਾਂ ਚੋਂ ਬਿਲਕੁਲ ਉਤਰ ਚੁੱਕੀ ਆ, ਵਿਸ਼ਵਾਸ ਗਵਾ ਚੁੱਕੀ ਆ। ਉਹ ਕੇਵਲ ਗੱਲਾਂ ਬਾਤਾਂ ਨਾਲ ਹੀ ਲੋਕਾਂ ਨੂੰ ਡੰਗ ਟਪਾਉਂਦੇ ਰਹੇ ਔਰ ਖਾਸ ਤੌਰ ਤੇ ਹੁਣ ਕੁਝ ਪਿਛਲੇ ਦਿਨਾਂ ਵਿੱਚ ਸਰਕਾਰ ਨੂੰ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਫਿਟਕਾਰਾਂ ਪਾਈਆਂ, ਲਾਹਨਤਾਂ ਪਾਈਆਂ ਔਰ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਕੇਂਦਰ ਦੇ ਮੰਤਰੀ, ਗ੍ਰਹਿ ਮੰਤਰੀ ਕੋਲ ਜਾ ਕੇ ਕੇਵਲ ਸੀਆਰਪੀਐਫ ਦੀਆਂ ਬਟਾਲੀਨਾਂ ਮੰਗ ਕੇ ਤਾਂ ਪੰਜਾਬ ਦੀ ਵੀ ਤੋਹੀਨ ਕੀਤੀ ਆ, ਪੰਜਾਬ ਨੂੰ ਬਦਨਾਮ ਵੀ ਕੀਤਾ, ਪੰਜਾਬ ਦੀ ਪੁਲਿਸ ਤੇ ਪ੍ਰਸ਼ਾਸਨ ਦੀ ਵੀ ਤੋਹੀਨ ਕੀਤੀ ਆ, ਬੇਵਿਸ਼ਵਾਸੀ ਪੈਦਾ ਕੀਤੀ ਆ। ਔਰ ਮੈਂ ਸਮਝਦਾ ਕਿ ਇਹਦੇ ਨਾਲ ਪੰਜਾਬ ਦੁਨੀਆ ਤੇ ਦੇਸ਼ ਦੇ ਵਿੱਚ ਇੱਕ ਅਸ਼ਾਂਤ ਪ੍ਰਦੇਸ਼ ਦੇ ਤੌਰ ਤੇ ਪਹਿਚਾਣ ਕਰਾਤੀ। ਮੁੱਖ ਮੰਤਰੀ ਸਾਹਿਬ ਨੇ ਆਪ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ, ਆਪਣੇ ਘਰ ਨੂੰ ਆਪ ਹੀ ਲਾਂਬੂ ਲਾ ਲਿਆ। ਔਰ ਜਿਸ ਤਰੀਕੇ ਨਾਲ ਪਿਛਲੇ ਕੁਝ ਦਿਨਾਂ 'ਚ ਵਾਪਰਿਆ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਨਾ ਤਾਂ ਸਥਾਈ ਮੈਂਬਰਸ਼ਿਪ ਡੈਮਾਂ ਤੇ ਕੰਟਰੋਲ ਦੀ ਮੰਗ ਕੇ ਆਏ, ਨਾ ਆ ਜਿਹੜਾ ਹੁਣ ਕਣਕ ਦਾ ਖਰਾਬਾ ਹੋ ਰਿਹਾ, ਕਣਕ ਬਰਬਾਦ ਤਬਾਹ ਹੋ ਰਹੀ ਆ, ਇਹਦੇ ਪੈਰਾਮੀਟਰ ਜਿਹੜੇ ਨੇ, ਇਹਦੀਆਂ ਸਪੈਸੀਫਿਕੇਸ਼ਨ ਜਿਹੜੀਆਂ ਨੇ, ਮੱਧ ਪ੍ਰਦੇਸ਼ ਸਰਕਾਰ ਨੇ ਕੇਸ ਰੱਖ ਕੇ ਉਹ ਸਪੈਸੀਫਿਕੇਸ਼ਨ ਰਿਲੈਕਸ ਕਰਨ ਦੀ ਚਿੱਠੀ ਵੀ ਅੱਜ ਹਾਸਲ ਕਰ ਲਈ। ਤੇ ਮੇਰਾ ਖਿਆਲ ਆ ਪੰਜਾਬ ਸਰਕਾਰ ਨੇ ਅਜੇ ਆਪਣੀ ਦਲੀਲ ਅਪੀਲ ਵੀ ਨਹੀਂ ਭੇਜੀ, ਅਰਜ਼ੀ ਵੀ ਨਹੀਂ ਭੇਜੀ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਇੱਕ ਪਾਸੇ ਤਾਂ ਕਣਕਾਂ ਤਬਾਹ ਹੋ ਗਈਆਂ, ਦੂਜੇ ਪਾਸੇ ਮੰਡੀਆਂ ਵਿੱਚ ਜਿਹੜਾ ਡਿਸਕਲਰ ਹੋਣਾ, ਦਾਣਾ ਸੁੰਗੜਨਾ, ਉਹਦਾ ਯਾਨੀ ਸਪੈਸੀਫਿਕੇਸ਼ਨ ਤੈਅ ਪੂਰੀਆਂ ਕਰੇ ਨਹੀਂ ਸਕਣੀ ਪੰਜਾਬ ਦੇ ਕਿਸਾਨਾਂ ਦੀ ਕਣਕ। ਉਹਦਾ ਕੇਸ ਅਜੇ ਤੱਕ ਦਿੱਲੀ ਦੇ ਕੋਲ ਰੱਖਿਆ ਹੀ ਨਹੀਂ, ਮੱਧ ਪ੍ਰਦੇਸ਼ ਸਰਕਾਰ ਨੇ ਰੱਖ ਕੇ ਪਾਸ ਵੀ ਕਰਵਾ ਲਿਆ। ਤੋ ਜਿਹੜੀਆਂ ਗੱਲਾਂ ਦਿੱਲੀ ਜਾ ਕੇ ਕਰਨ ਵਾਲੀਆਂ ਸੀ ਮੁੱਖ ਮੰਤਰੀ ਸਾਹਿਬ ਉਹ ਕਰਕੇ ਨਹੀਂ ਲਿਆਏ। ਦਿੱਲੀ ਜੋ ਮੰਗ ਕੇ ਆਏ ਉਹ ਪੰਜਾਬ ਦੀ ਮੰਗ ਨਹੀਂ ਹੈ। ਪੰਜਾਬ ਤਾਂ ਸਗੋਂ ਕਹਿੰਦਾ ਵੀ ਸਰਹੱਦ ਤੇ ਲੈ ਜਾਣ ਬੀਐਸਐਫ ਵੀ ਜਿਹੜੀ 50 ਕਿਲੋਮੀਟਰ ਅੱਗੇ ਆ ਗਈ। ਪੰਜਾਬ ਤਾਂ ਚਾਹੁੰਦਾ ਵੀ ਅਰਧ ਸੈਨਿਕ ਬਲ ਜਿਹੜੇ ਆ ਵਾਪਸ ਦਿੱਲੀ ਵਾਲੇ ਲੈ ਜਾਣ, ਕਿਉਂਕਿ ਖਾੜਕੂਵਾਦ ਵੇਲੇ ਦਾ ਜਿਹੜਾ ਬੋਝ ਪੰਜਾਬ ਨੂੰ ਝੱਲਣਾ ਪਿਆ, ਉਹ ਜਿਹੜੀ ਕਮਰ ਟੁੱਟੀ ਪੰਜਾਬ ਦੀ, ਉਹ ਅੱਜ ਤੱਕ ਨਹੀਂ ਸੂਤ ਆਈ। ਆਰਥਿਕ ਤੌਰ ਤੇ ਕਰਜ਼ਈ ਹੋਇਆ ਹੋਇਆ ਪੰਜਾਬ, ਤੇ ਆਹ ਜਿਹੜਾ ਬੋਝ ਆ ਹੁਣ ਮਨਾਂ ਮੂੰਹੀ ਹੋਰ ਪਾ ਕੇ ਆ ਗਏ।
ਹੋਰ ਜ਼ਿਆਦਾ ਬੋਝ ਹੋ। ਅੰਮ੍ਰਿਤਪਾਲ ਦੇ ਵੀ ਵੱਡਾ ਵੱਖਰਾ ਹੋਇਆ ਇਸ ਟਾਈਮ, ਹਲੇ ਭੱਜਿਆ ਦਿਖਾ ਰਹੇ ਨੇ ਵੀ ਹਲੇ ਭੱਜਿਆ ਹੋਇਆ।
ਦੇਖੋ, ਇੱਕ ਗੱਲ ਜ਼ਰੂਰ ਮੈਂ ਕਹਿ ਸਕਦਾ ਹੈ ਕਿ ਇਹ ਅਲੱਗ ਗੱਲ ਆ, ਪਰ ਅੰਮ੍ਰਿਤਪਾਲ ਹੋਰਾਂ ਦੇ ਕੇਸ ਦੇ ਵਿੱਚ ਜਿਸ ਤਰ੍ਹਾਂ ਸਿੱਖਾਂ ਨੂੰ, ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਸਾਜ਼ਿਸ਼ ਦੇ ਤਹਿਤ, ਉਹ ਬੜੀ ਦੁਖਦਾਈ ਹੈ।
ਰਤਨ ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਜੀ ਦੀ ਅੱਜ ਪਿੰਡ ਟੌਹੜਾ, ਵਿਧਾਨ ਸਭਾ ਨਾਭਾ ਦੇ ਵਿੱਚ 19ਵੀਂ ਬਰਸੀ ਜਿਹੜੀ ਆ ਮੌਕੇ ਮੈਂ ਇੱਥੇ ਹਾਜ਼ਰੀ ਲਾਉਣ ਵਾਸਤੇ ਹਾਜ਼ਰ ਹੋਇਆ ਔਰ ਅਕਸਰ ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਬਾਰੇ, ਜੀਵਨ ਬਾਰੇ ਬਹੁਤ ਕੁਝ ਸੁਣਿਆ। ਬੜੀ ਸਿੰਪਲ ਲਿਵਿੰਗ, ਹਾਈ ਥਿੰਕਿੰਗ ਦੇ ਇਨਸਾਨ ਸੀਗੇ, ਹਮੇਸ਼ਾ ਪੰਥ ਲਈ ਕਮਿਟਡ ਸੀਗੇ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਵਾਲੇ। ਔਰ ਦੇਖੋ, 27 ਸਾਲ ਲਗਾਤਾਰ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ ਔਰ ਬੜੇ ਉੱਚੇ ਅਹੁਦਿਆਂ ਤੇ ਉਹਨਾਂ ਨੇ ਹੋਰ ਵੀ ਸੇਵਾ ਨਿਭਾਈ ਆ, ਪਰ ਬਹੁਤ ਹੀ ਡਾਊਨ ਟੂ ਅਰਥ ਹੋ ਕੇ ਉਹਨਾਂ ਨੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਤੇ ਉਹਨਾਂ ਦੀ ਘਾਟ ਕਦੇ ਪੂਰੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੇ ਜਿਹੜੇ ਪੂਰਨੇ ਪਾਏ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਮੁੱਖ ਮੰਤਰੀ ਸਾਹਿਬ ਨੇ ਗਰਦਾਵਰੀ ਦੇ ਆਰਡਰ ਕੀਤੇ ਹੋਏ ਨੇ ਜੀ। ਬੇਮੌਸਮੀ ਬਰਸਾਤ ਜਿਹੜੀ ਹੈ, ਚਾਹੇ ਉਹਦੇ ਨਾਲ ਕਣਕ, ਸਬਜ਼ੀਆਂ, ਹਰਾ ਚਾਰਾ ਜਾਂ ਮਕਾਨ ਢਏ ਨੇ, ਉਹ ਸਭ ਦਾ ਮੁਆਵਜ਼ਾ ਵੀ ਅਨਾਉਂਸ ਕਰਤਾ ਔਰ ਅਸੀਂ ਵਿਸਾਖੀ ਤੋਂ ਦੇ ਨੇੜੇ ਤੇੜੇ ਉਹ ਮੁਆਵਜ਼ਾ ਜਿਹੜਾ ਖਾਤਿਆਂ ਦੇ ਵਿੱਚ ਪਾ ਦਾਂਗੇ ਜੀ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਜੀ। ਅੱਗੇ ਸਰਕਾਰਾਂ ਆਉਂਦੀਆਂ ਸੀ ਗੱਲਾਂ ਕਰਨ ਵਾਲੀਆਂ, ਇਹ ਕੰਮ ਕਰਨ ਵਾਲੀ ਸਰਕਾਰ ਹੈ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।